ਦੋਸਤੋ, ਤੁਸੀਂ ਵੇਖ ਸਕਦੇ ਹੋ ਰੈੱਡ ਫੋਰਟ 10,000 ਲਾਈਟ ਸ਼ੋਟਸ ਹੈ। ਸੋ ਦੋਸਤੋ, ਆ ਗਈ ਸਿਟੀ ਵਾਲੀ ਆਤਿਸ਼ਬਾਜ਼ੀ। ਲੋ ਦੋਸਤੋ, ਆਪਾਂ ਨੂੰ ਮਿਲ ਗਏ ਸ਼ਾਟਸ ਬੱਲੇ। ਸੋ ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਮੇਰੇ ਨਵੇਂ YouTube ਦੇ ਵਲੌਗ ਦੇ ਵਿੱਚ। ਤੇ ਮੈਂ ਵਲੌਗ ਸ਼ੁਰੂ ਕਰਨ ਤੋਂ ਪਹਿਲਾਂ
एक अच्छा सा वो म्यूजिक बजता है, हैप्पी दिवाली, हैप्पी दिवाली।
ਸੋ ਚਲੋ ਦੋਸਤੋ, ਮੈਂ ਤੁਹਾਨੂੰ ਲੈ ਕੇ ਚੱਲਦਾ ਵਾਂ ਪਟਾਕਿਆਂ ਦੀ ਸ਼ੋਪਿੰਗ ਕਰਨ। ਅੱਜ ਪਟਾਕਿਆਂ ਦੇ ਮਾਰਕੀਟ ਦੇ ਵਿੱਚ ਨਜ਼ਾਰਾ ਆਉਣ ਜਾ ਰਿਹਾ ਵਾ, ਤੁਸੀਂ ਦੇਖ ਸਕਦੇ ਹੋ। ਬੁਮ ਫਾ। ਚਲੋ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਦੀਵਾਲੀ ਦੇ ਮੌਕੇ ਕਰਕੇ ਕਿਵੇਂ ਰਸ਼ ਲੱਗਿਆ ਹੋਇਆ ਵਾ, ਪੂਰਾ ਭਰਿਆ ਪਿਆ ਵਾ। ਦੋਸਤੋ ਲੋ ਜੀ, ਆਪਾਂ ਪਹੁੰਚ ਗਏ ਹਾਂ ਦਾਣਾ ਮੰਡੀ ਦੇ ਕੋਲ ਪਟਾਕੇ ਲੈਣ ਦੇ ਲਈ। ਪੂਰਾ ਰਸ਼ ਨਾਲ ਭਰੀ ਪਈ ਸੀਗੀ ਸੜਕ। ਤੇ ਆਪਣਾ ਭਰਾ ਸਣੀ, ਸਣੀ ਦੇਖੋ ਇੱਧਰ। ਲੋ ਜੀ, ਮਾਰਕੀਟ 'ਚ ਕਰ ਚੱਲੇ ਐਂਟਰ, ਤੁਹਾਨੂੰ ਦਿਖਾਉਂਦੇ ਆ ਰੌਣਕ ਮੇਲਾ। ਦੀਵਾਲੀ ਵਾਲੇ ਦਿਨ ਪਟਾਕਿਆਂ ਦੀ ਮਾਰਕੀਟ ਪੂਰਾ ਰੌਣਕ ਮੇਲਾ। ਦੋਸਤੋ ਵੇਖੋ ਕਿਵੇਂ ਰੌਣਕ ਮੇਲੇ ਲੱਗੇ ਹੋਏ ਨੇ। ਇਹ ਉਹੀ ਮਾਰਕੀਟ ਆ ਜਿਹੜੀ ਲਾਸਟ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਿਖਾਈ ਸੀਗੀ, 23 ਨੰਬਰ ਸ਼ਾਪ ਵਾਲੀ। ਔਰ ਦੇਖੋ ਕਿਵੇਂ ਰੌਣਕ ਮੇਲਾ ਲੱਗਿਆ ਹੋਇਆ ਵਾ, ਪੂਰਾ ਰਸ਼ ਭਰਿਆ ਪਿਆ ਵਾ। ਬਸ ਅੱਜ ਰਾਤ ਨੂੰ ਆਪਾਂ ਥਾੜ ਥਾੜ ਕਰਾ ਦੇਣੀ ਆ। ਸਨਸੈਟ ਵੀ ਤੁਹਾਨੂੰ ਦਿਖ ਰਿਹਾ ਹੋਣਾ ਨਾਲ। 8 ਨੰਬਰ ਦੁਕਾਨ ਆ ਗਈ, ਆਪਾਂ ਜਾਣਾ 23 ਨੰਬਰ ਕੋਲ। ਰਸ਼ ਦੇਖੋ ਦੋਸਤੋ, ਖਚਾ ਖੱਚ ਹੋਇਆ ਪਿਆ ਕੰਮ, ਸਿਰਾ ਲੱਗਿਆ ਪਿਆ ਪੂਰਾ ਸਿਰਾ। ਮੈਨੂੰ ਲੱਗਦਾ ਅੱਜ ਇੱਕ ਅੱਧਾ ਜਣਾ ਥੱਲੇ ਆਊਗਾ। ਬਾਕੀ ਦੱਸਿਓ ਜੇ ਤੁਸੀਂ ਇਸ ਮਾਰਕੀਟ 'ਚ ਆਏ ਸੀ ਕਿ ਤਾਂ ਸਾਡੀ ਵੀਡੀਓ ਦੇ ਵਿੱਚ ਕੈਪਚਰ ਹੋਏ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਅਸੀਂ ਤੁਹਾਡਾ ਯੋਗਦਾਨ ਹੀ ਮੰਨਾਂਗੇ ਇਹਨੂੰ ਵੀ ਨਾਲ। ਉਹ ਬੱਲੇ, ਉਹ ਪਟਾਕੇ ਪੈ ਗਏ, ਉਹ ਪਟਾਕੇ ਪੈ ਗਏ। ਉਹ ਜੀ ਆ ਗਈ ਆਪਣੀ 23 ਨੰਬਰ ਸ਼ਾਪ। ਸੋ ਦੋਸਤੋ, ਪਹੁੰਚ ਗਏ ਆਪਾਂ ਆਪਣੀ ਮਾਰਕੀਟ ਪਟਾਕੇ ਲੈਣ ਦੇ ਲਈ। ਪਿੱਛੇ ਦੇਖੋ ਉਹੀ 23 ਨੰਬਰ ਸ਼ਾਪ ਜੋ ਲਾਸਟ ਵੀਡੀਓ ਦੇ ਵਿੱਚ ਆਪਾਂ ਮੈਂਸ਼ਨ ਕਰਿਆ ਸੀ।
ਬੰਦੇ ਜੇ ਬੰਦਾ ਵੱਜੀ ਜਾਂਦਾ ਇਹ ਤਾਂ।
ਹੋਰ ਕੇ ਅੱਜ ਆਪਾਂ ਥਾੜ ਥਾੜ ਕਰਾ ਦੇਣੀ ਆ, ਥਾੜ ਥਾੜ। ਅੱਜ ਆਪਾਂ ਅੱਗਾ ਲਾ ਦੇਣੀ ਆ, ਅੱਗਾ। ਲੋ ਵੀ ਦੋਸਤੋ, ਪਟਾਕੇ ਖਰੀਦਣ ਤੋਂ ਪਹਿਲੇ ਆਪਾਂ ਪਾਪੜ ਖਾ ਲਈਏ ਕਿ ਥੋੜੀ ਤਾਕਤ ਆ ਜਾਏਗੀ। ਪਟਾਕੇ ਬਹੁਤ ਭਾਰੇ ਨੇ, ਚੱਕਣ 'ਚ ਮਦਦ ਹੋ ਜੂਗੀ। ਆਹ ਦੇਖੋ ਆਪਣੇ ਸ਼ਨੀਦੇਵ ਜੀ ਵੀ ਇੱਧਰ ਹੀ ਨੇ।
ਬਾਬੇ ਨਾਲ ਨਹੀਂ ਚੱਕ ਹੋਰੇ ਪਟਾਕੇ ਨੇ ਭਰੇ।
ਬਾਬੇ ਵੈਸੇ ਪਟਾਕੇ ਬਹੁਤ ਪਾਉਂਦੇ ਨੇ, ਬਾਬਾ ਜੀ ਨਾਲ ਨੇ। ਬਾਬਾ ਜੀ ਬੱਲੇ, YouTube ਤੇ ਆਵਾਂਗੇ। ਆ ਲਓ, ਇਹ ਸਾਡੇ ਭਾਜੀ ਹੈ ਭੋਲਾ ਪਾਪੜ ਵਾਲਾ, ਤੇ ਇਹਨਾਂ ਤੋਂ ਵੇਖ ਕੇ ਆਪਾਂ ਮਿਹਨਤ ਕਰਨੀ ਸਿੱਖਣੀ ਆ।
ਭੋਲਾ ਪਾਪੜ ਵਾਲਾ, ਪਾਪੜ ਵਾਲਾ, ਕਚਹਿਰੀ ਦੇ ਮਸ਼ਹੂਰ ਬੰਦਾ ਭੋਲਾ ਪਾਪੜ ਵਾਲਾ।
ਤੋਂ ਆਪਾਂ ਪਹੁੰਚ ਗਏ ਪਟਾਕਿਆਂ ਦੀ ਮਾਰਕੀਟ। ਦੇਖੋ ਕਿਵੇਂ ਖਚਾ ਖਚ ਭਰਿਆ ਪਿਆ ਵਾ। ਆਪਣੇ ਭਰਾ ਦੀ ਸ਼ਾਪ 23 ਨੰਬਰ, ਸ਼੍ਰੀ ਸਾਈਂ ਫਾਇਰਵਰਕ। ਅੱਜ ਆਪਾਂ ਪਟਾਕੇ ਭਰ ਭਰ ਲਿਜਾਣੇ ਇਧਰੋਂ। ਰਸ਼ ਦੇਖੋ ਤੁਸੀਂ ਪਹਿਲੇ। ਲੋ ਜੀ ਦੋਸਤੋ, ਆਪਾਂ ਕਰਕੇ ਐਂਟਰ। ਬਾਈ ਦਿਖਾ ਰਿਹਾ ਪਟਾਕੇ। ਵੀਰੇ ਡੱਬਾ ਦਿਖਾਈਓ ਮਾੜਾ ਜਿਹਾ। ਲੋ ਜੀ, ਅਸ਼ੋਕਾ ਦੇ ਅਨਾਰ ਆ ਗਏ। ਕੱਢ ਦੋ ਬਾਈ, ਦੋ ਡੱਬੇ ਕੱਢ ਦੋ ਇਹਦੇ। ਆਪਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਆ। ਹੋਰ ਕਰਤੀ ਆਪਾਂ ਸ਼ੁਰੂਆਤ ਅੰਦਰ ਆ ਕੇ। ਬਾਈ ਕੱਢ ਰਿਹਾ ਡੱਬੇ, ਤੁਹਾਨੂੰ ਹੋਰ ਦਿਖਾਉਂਦੇ ਆ ਹਜੇ ਨਾਲ। ਐ ਰੱਖੀ ਚਲੋ ਭਾਜੀ, ਇੱਧਰ ਰੱਖ ਦਿਓ।
ਵੱਡੇ ਵੀ ਦਿਖਾ।
ਆਪਾਂ ਲੱਭੇ ਸ਼ੋਟ।
ਇਹ ਫਾਸਟ ਐਂਡ ਫਿਊਰੀਅਸ ਵਾਲੇ ਸ਼ਾਟ ਆ।
ਪੂਰਾ ਉੱਪਰ ਖਲੇਰਾ ਪਾਉਂਦੇ, ਕਹਿੰਦੇ ਸਮਾਨ ਭਰ ਦਿੰਦੇ ਨੇ, ਪੂਰਾ ਸਵਾਦ ਬੰਨ ਦਿੰਦੇ ਨੇ ਬਾਈ।
ਤਿੰਨ ਸ਼ਾਟ ਆ ਜੀ ਇਹ ਆਪਾਂ ਨੂੰ।
ਤਿੰਨ ਸ਼ੋਟ ਆ, ਉਹ ਡੱਬੀ ਦੇ ਵਿੱਚ ਫਿੱਟ ਹੋ ਕੇ ਥਾੜ ਥਾੜ ਕਰਾਣਗੇ ਉੱਤੇ।
750 ਰੁਪਏ ਰੇਟ ਆ, ਆਪਾਂ ਤੁਹਾਨੂੰ ਸਸਤੇ ਲਵਾ ਦਾਂਗੇ।
ਮਾਨ ਥਾਨ ਹੋਊਗਾ ਪੂਰਾ। ਸੋ ਦੋਸਤੋ, ਆ ਗਈ ਸੀਟੀ ਵਾਲੀ ਆਤਿਸ਼ਬਾਜ਼ੀ। ਇਹ ਉੱਪਰ ਜਦੋਂ ਜਾਂਦੀ ਆ ਸਮਾਨ 'ਚ, ਫਿਰ ਕਹਿੰਦੀ ਆ ਸੀਟੀ ਮਾਰ ਕੇ ਭਲੋਨੋਂ ਹਟ ਜਾ। ਬਾਈ ਜੀ, ਇਹ ਸੀਟੀਆਂ ਮਾਰਦੀ, ਉੱਪਰ ਜਾ ਕੇ ਪੂਰਾ ਸਿਰਾ ਲਾਉਂਦੀ ਆ। ਆਪਾਂ ਰੱਖ ਲੈਨੇ ਇਹਨੂੰ ਵੀ।
ਭਾਈ ਕਲਰ ਕੋਟੀ ਰੰਗ ਵਾਲੇ ਜੀ।
ਅੱਛਾ, ਇਹ ਰੰਗ ਰੁੰਗ ਨਿਕਲਦਾ।
ਇਹਦੇ 'ਚ ਰੰਗ ਨਿਕਲਦਾ ਹੈ।
ਹਾਂਜੀ, ਕਲਰ ਕੋਟੀ ਹੈ।
ਲੋ ਜੀ, ਰੰਗ ਵਾਲੇ ਆ ਗਏ ਅਨਾਰ।
ਇਹ ਕਿੰਨੇ ਦਾ ਡੱਬਾ ਡੁੱਬਾ ਆਪਾਂ ਨੂੰ?
ਡੱਬਾ ਡੱਬਾ ਰੇਟ ਤਾਂ ਤੁਹਾਨੂੰ ਬਾਅਦ ਚ ਦੱਸਾਂਗੇ।
ਬਾਹਰ ਰੇਟ ਲੱਗੂਗਾ।
ਹੋਰ ਮਾਲ ਕਢਾਓ, ਜਾਇਜ਼ ਜਾਇਜ਼ ਹੋ ਜੂ ਸਾਰਾ ਕੁਝ।
ਚਲੋ ਠੀਕ ਆ, ਇਹ ਵੀ ਰੱਖ ਲਓ ਇੱਕ ਵਾਰੀ ਸਾਈਡ ਤੇ ਹਨਾ।
ਠੀਕ ਹੈ ਜੀ।
ਇੱਕ ਡੱਬਾ ਕੱਢ ਦੋ।
ਓਕੇ, ਬੱਚੇ ਚਲਾ ਲੈਣਗੇ ਆਪਣੇ।
ਲੋ ਜੀ, ਬੱਚੇ ਚਲਾਣਗੇ।
ਛੋਟੇ ਤਾਂ ਬਹੁਤ ਆ, ਬਸ ਦਿਖਾ ਦੇ ਕਰੀ ਛੋਟੀ ਵੈਰਾਈਟੀ
ਤੁਹਾਨੂੰ ਆ ਪੇਟੀ ਹਜੇ ਖਾਲੀ ਦਿਖ ਰਹੀ ਆ, ਆਪਾਂ ਭਰ ਦੇਣੀ ਆ ਪੂਰੀ।
ਭਰ ਦੇਣੀ ਆ। ਛੋਟੀ ਵੈਰਾਈਟੀ
ਲੋ ਜੀ ਦੋਸਤੋ, ਮਿਲ ਗਈ ਆਪਾਂ ਨੂੰ ਬਚਪਨ ਦਾ ਖਜ਼ਾਨਾ। ਉਹ ਪੈਨਸਲਾਂ ਜਿਹੜੀਆਂ ਅੱਗ ਲਾ ਕੇ ਪੂਰਾ ਛੱਡਦੀਆਂ ਰੰਗ, ਸਿਲਵਰ ਰੇਨ ਟੋਰਚਿਸ। ਆਹ ਕਿਹੜੇ ਬੰਬ ਹੈ?
ਇਹ ਸਿੰਗਲ ਪੀਸ ਨਾਲ।
ਸਿੰਗਲ ਪੀਸ ਅਨਾਰ ਦਾ
ਸਿੰਗਲ ਸਿੰਗਲ ਅਨਾਰ ਜੋ ਖਿਲਰ ਕੇ ਚੱਲਦਾ ਵਾ। ਠੀਕ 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 ਠੀਕ।
ਸੇਮ ਇਹਦੇ ਵਾਂਗੂ ਤਾਰੇ ਬਣਾਉ।
ਓਕੇ,
ਇਹ ਵੱਡਾ ਵਾ।
ਇਹ ਵੱਡਾ ਵਾ।
ਗੋਡਾ ਗੋਡਾ। ਹੋਰ ਵੀ ਵੀਰੇ ਹੈਗਾ। ਇਹ 250 ਦਾ ਇੱਕ ਆ, ਇਹ 250 ਦਾ ਇੱਕ ਆ।
ਓਕੇ,
ਬਾਕੀ ਮਾਨਤਾਨ ਹੋ ਜਾਊ।
ਭਾਈ ਸ਼ੋਟ ਉੱਤੇ ਤਾਰੇ ਬਣਾਊਗਾ ਸੇਮ ਜਿੱਦਾਂ ਹੈਗੇ ਨੇ।
ਅੱਛਾ, ਇਹ ਸ਼ਾਰਟ ਆ। ਅੱਛਾ, ਇਹੋ ਜਿਹੇ ਤਾਰੇ ਕੱਢ ਦੂਗਾ।
ਹਾਂਜੀ
ਅੱਛਾ, ਸ਼ਾਰਟ ਉੱਪਰ ਜਾ ਕੇ ਜੋ ਖਿਲਰਦਾ ਆ। ਸ਼ਾਰਟ ਆ ਜੀ ਆਪਣਾ ਜਿਹੜਾ ਉੱਪਰ ਜਾ ਕੇ ਖਿਲਰੂ।
ਗੋਡਾ ਗੋਡਾ।
ਲੋ, ਇੱਕ ਹੋਰ ਵੀਰ ਆ ਗਿਆ ਆਪਾਂ ਨੂੰ ਦਿਖਾਉਣ ਦੇ ਲਈ।
ਉੱਤੇ ਜਾ ਕੇ ਸਿੱਧੇ।
ਬਈ ਆਤਿਸ਼ਬਾਜ਼ੀਆਂ ਕੱਢਤੀਆਂ ਨੇ, ਕਹਿੰਦੇ ਅੱਜ ਨੇ ਉੱਪਰ ਜਾ ਕੇ ਚੀਕਾਂ ਕਰਾ ਦੇਣੀਆਂ ਪੂਰੀਆਂ ਚੀਕਾਂ।
ਇਹ ਕਿਵੇਂ ਕੱਲੀ ਸਿੱਧੀ ਜਾਂਦੀ ਕਿ ਸਿੱਟੀ ਸੁੱਟੀ ਮਾਰਦੀ? ਹਾਂਜੀ ਹਾਂਜੀ।
ਉੱਪਰ ਜਾ ਕੇ ਚੀਕਾਂ ਚੁਕਾ ਮਾਰਦੀ ਏ।
ਫੜਦੀ ਹੈ, ਕੀ ਕਰਦੀ ਹੈ ਇਹ? ਮਤਲਬ ਖਿਲਰਦੀ ਆ। ਖਿੱਲਰਦੀ ਆ। ਚੱਲ ਫਿਰ ਹੋਰ ਦਿਖਾ ਦੇ।
ਚੱਲ ਆ ਪਾ ਡੱਬਾ ਫਿਰ ਰੱਖੀ ਚੱਲ, ਜੇ ਆਪਾਂ ਕਢਾਉਣੇ ਆ।
ਇੱਕ ਆ ਰੱਖ ਦੇ, ਹੋਰ ਵੈਰਾਈਟੀ ਦਿਖਾ ਦੇ। ਹੋਰ ਵੈਰਾਈਟੀ ਦਿਖਾ ਦੇ ਆਤਿਸ਼ਬਾਜ਼ੀ।
ਰੱਖ ਦਿਆ ਭਾਜੀ।
ਦੱਸੋ ਇਹ ਕੀ ਚੀਜ਼ ਹੈ?
ਇਹ ਵੈਡੀ ਵਾਲਾ ਭਾਈ ਚੱਕਰੀ।
ਚੱਕਰੀ ਹੈ?
ਹਾਂਜੀ।
ਕੁਛ ਹੈ ਡਿਫਰੈਂਟ ਇਹਦੇ ਕੁਝ ਸਿੰਪਲੀ ਚੱਕਰ ਹੈ?
ਨਹੀਂ ਨਹੀਂ, ਇਹ ਪਲਾਸਟਿਕ 'ਚ ਇਹ ਸਸਤੀ ਪੈਂਦੀ ਆ ਆਪਾਂ ਨੂੰ।
ਰੰਗ ਵਗੈਰਾ ਛੱਡਦੀ ਹੈ? ਓਕੇ, ਆਣ ਦਿਓ, ਆਣ ਦਿਓ, ਆਣ ਦਿਓ, ਰੱਖੋ ਇੱਧਰ।
ਨਹੀਂ ਭਾਜੀ।
ਤੁਸੀਂ ਆ ਫੇਸ ਦੇਖ ਰਹੇ ਹੋ, ਬਾਈ ਆ ਗਿਆ ਵਾਪਸੀ।
ਦਿਖਾਇਆ ਨਾ ਥੱਲੇ ਨਾ ਨਾ ਹਜੇ ਬੰਦ ਕਰਿਓ ਭਾਜੀ।
ਲਾਸਟ ਟਾਈਮ ਜਿਹਨੇ ਆਪਾਂ ਨੂੰ ਉਹ ਪਟਾਕੇ ਦਿਖਾਏ ਸੀਗੇ, ਇਹ ਆਹੀ ਬਾਈ ਸੀਗਾ। ਆਹ ਵੇ ਕਿੱਦਾਂ ਲੁਕਦਾ ਵਾ ਹੁਣ। ਉਹ ਤੁਸੀਂ ਪੁੱਛ ਰਹੇ ਸੀ ਕਮੈਂਟਾਂ ਦੇ ਵਿੱਚ ਆ ਬਾਈ ਘੱਟ ਕਿਉਂ ਬੋਲਦਾ ਵਾ, ਅੱਜ ਵੀਰਾ ਦੱਸੂਗਾ।
ਦੱਸ ਉਹਨਾਂ ਨੇ ਹੁਣ ਹਾਂਜੀ, ਸਾਈਡ ਆ ਜਾਓ ਭਾਜੀ।
ਦੱਸ ਬਾਈ, ਕੰਮ ਸੈੱਟ ਆ?
ਹਾਂਜੀ, ਦੱਸਣਗੇ ਨਾਲ ਹੀ ਤੁਹਾਨੂੰ ਦੱਸਣਗੇ ਨਾ ਪੁੱਛੀ ਕਿ ਮੈਂ ਕਿੱਥੋਂ ਕੱਢ ਕੇ ਦਿੱਤਾ।
ਤੂੰ ਪਤੰਦਰਾ ਇੱਧਰ ਕਨੇੜੀ ਚੜ ਜਾ ਕੇ। ਸੋ ਦੋਸਤੋ ਜਿਹੜਾ ਚੱਲ ਰਿਹਾ ਅੱਜ ਕੱਲ੍ਹ ਸ਼ੋਟ, ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਥਾੜ ਥਾੜ ਕਰਾਉਂਦੇ ਜਿਹੜਾ ਇਹਨੂੰ ਫੜ ਕੇ।
ਦੱਸ ਦੀ ਇੱਥੋਂ ਕੱਢਿਆ।
288 ਸ਼ੋਟ ਹੈ ਔਰ ਕੁਆਲਿਟੀ ਇੰਨੀ ਕੁ ਘੈਂਟ ਹੈ, ਐਂ ਲੱਗਦਾ ਇਜ਼ਰਾਈਲ ਦੇ ਫਿਲਿਸਤੀਨ ਦੀ ਯੁੱਧ ਲੱਗਿਆ ਹੁੰਦਾ, ਇਹੋ ਜਿਹੀ ਆਉਂਦੀ ਫੀਲ ਪੂਰੀ। ਤੇ ਆਪਾਂ ਇਹਦਾ ਸ਼ੋਟ ਉਹਨਾਂ ਨੂੰ ਭੇਜਣਾ ਵਾ ਪੁਤੀਨ ਨੂੰ। ਪੁਤੀਨ ਕੋਲ ਜਾਊਗਾ, ਉਹਨੂੰ ਦੱਸਣਾ ਵਾ ਕਿ ਤੁਹਾਡੇ ਤੋਂ ਇੰਸਪਾਇਰ ਹੋ ਕੇ ਇੰਡੀਆ ਵਾਲਿਆਂ ਨੇ ਇਹੋ ਜਿਹੇ ਪਟਾਕੇ ਕੱਢਤੇ। ਲੈ ਕੇ ਆਇਆ ਕੋਈ ਨਵੀਂ ਚੀਜ਼। ਕੀ ਚੀਜ਼ ਹੈ?
ਇਹ ਭਾਜੀ ਪਹਿਲੇ ਅਨਾਰ ਫਟੂਗਾ, ਉਸ ਤੋਂ ਬਾਅਦ ਫਟੂਗਾ, ਠੀਕ ਹੈ? ਪਹਿਲਾਂ ਇਹ ਕਹਿੰਦੇ ਅਨਾਰ ਬੰਬ।
ਓਕੇ, ਇਹ ਅਨਾਰ ਬੰਬ ਹੈ। ਠੀਕ ਹੈ, ਠੀਕ ਹੈ, ਰੱਖੋ ਡੱਬਾ, ਰੱਖੋ ਉਧਰ।
ਆ ਲੋ, ਚੈੱਕ ਕਰੋ। ਰੱਖ ਦਿੰਦੇ ਭਾਜੀ।
ਆ ਦੇਖੋ ਜੀ, ਆ ਗਈਆਂ ਚੱਕਰੀਆਂ, ਹੋਰ ਚੱਕਰੀਆਂ ਆ ਗਈਆਂ ਆਪਣੇ ਕੋਲ।
ਇਹ ਮਿੰਨੀ ਚੱਕਰੀ।
ਵੈਡੀ ਵੈਲ ਦੀ ਮਿਨੀ ਚੱਕਰੀ ਹੈ,
ਇਹ ਲੈਣਾ।
ਆਣ ਦਿਓ
ਚਲੋ ਇੱਕ ਡੱਬਾ ਇਹ ਲੈ ਲਓ। ਥੋੜੀ ਵੱਡੀ ਦਿਖਾ ਦੇ ਤੂੰ।
ਬਾਈ। ਚੱਕਰੀਆਂ ਨੂੰ ਰੱਖਦੇ ਹੋਏ ਪੂਰੀ ਫੀਲਿੰਗ ਦੇ ਨਾਲ। ਤੋਂ ਤੁਸੀਂ ਦੇਖ ਸਕਦੇ ਹੋ ਕਿਵੇਂ ਗਾਹ ਪਿਆ ਹੋਇਆ ਵਾ। ਸਣੀ ਬਾਈ ਤੇ ਮੈਂ ਦੋਹੇ ਪਸੀਨੋ ਪਸੀਨੀ ਹੋਏ ਪਏ ਆ। ਬਸ ਅੱਜ ਰਾਤੀ ਆਪਾਂ ਥਾੜ ਥਾੜ ਕਰਾ ਦੇਣੀ ਆ। ਆ ਕੀ ਚੀਜ਼ ਹੈ?
ਇਹ ਜ਼ੂਮ ਚੱਕਰੀ ਆ, ਕਹਿੰਦੇ ਚਾਰ ਵਾਰੀ ਗੇੜਾ ਖਾਂਦੀ ਆ।
ਇੱਕੋ ਗਾਣਾ ਆਂਦਾ ਗਾ, ਜੂਮ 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 ਬਾਬਾ।
ਇੱਕ ਵਾਰੀ ਚੱਲਦੀ, ਫਿਰ ਰੁਕਦੀ, ਫਿਰ ਇੱਕ ਵਾਰੀ ਚੱਲਦੀ ਆ, ਚਾਰ ਵਾਰੀ ਚੱਲਦੀ ਆ।
ਚਲੋ ਵੀ ਰੱਖੋ ਭਾਜੀ, ਆ ਵੀ ਰੱਖੋ, ਫਿਰ ਆ ਵੀ ਲੈ ਕੇ ਚੱਲਦੇ ਅੱਜ।
ਰੰਗ ਕੱਢਦੀ ਵੱਖਰੇ ਵੱਖਰੇ। ਕੀ ਰੇਟ ਇਹਦਾ?
ਰੇਟ ਦੱਸ ਦਿੰਨੇ
480। ਕਿੰਨੇ ਦਾ ਪਊਗਾ ਆਪਾਂ ਨੂੰ? ਇਹ ਭਾਈ ਇੱਕ ਡੱਬਾ ਤੁਹਾਨੂੰ ਪੈਣਾ 300 ਰੁਪਏ ਭਾਜੀ। 300 ਰੁਪਏ ਦਾ। ਕਿੰਨੇ ਹੁੰਦੇ ਇਹ ਚ? 10 ਪੀਸ ਆ ਕਿਤੇ? ਹਾਂਜੀ ਭਾਜੀ। ਇਹ ਤਾਂ ਠੀਕ ਹੈ ਯਾਰ। ਹਾਂ।
ਆ ਲੈਂਦੇ।
ਚਲੋ।
ਲੋ ਦੋਸਤੋ, ਚੁੱਟਰ ਪੁੱਟਰ 400 ਰੁਪਏ ਪੈਕਟ ਪੂਰਾ, ਆਣ ਦਿਓ। ਲੋ ਦੋਸਤੋ, ਆਪਾਂ ਨੂੰ ਮਿਲ ਗਏ ਸ਼ਾਰਟਸ ਬੱਲੇ ਸੀਜ਼ਨਸ ਸੁਨੀਦੀਆ ਦੇ ਸ਼ੋਰਟਸ ਹੈ, ਤਿੰਨ ਸ਼ੋਰਟ ਹੈ ਇਹਦੇ ਵਿੱਚ ਔਰ ਅਸਮਾਨ 'ਚ ਜਾ ਕੇ ਪੂਰਾ ਖੁੱਲਰਦੇ ਨੇ। ਉੱਪਰ ਤੁਸੀਂ ਬਣੇ ਹੋਏ ਦੇਖ ਸਕਦੇ ਹੋ, ਬਹੁਤ ਸੋਹਣੇ ਲੱਗ ਰਹੇ ਨੇ। ਚਲੋ ਆਪਾਂ ਇਹ ਵੀ ਲੈ ਲੈਂਦੇ ਇੱਕ। ਲੋ ਦੋਸਤੋ, ਆ ਗਿਆ ਅਨਾਰ ਬੰਬ। ਅਨਾਰ ਬੰਬ ਵੀ ਆਪਾਂ ਪਾਉਂਦੇ ਨਾਲ, ਪਹਿਲੇ ਅਨਾਰ ਚੱਲੂਗਾ ਫਿਰ ਪਟਾਕਾ ਚੱਲੂਗਾ। ਬਹੁਤ ਹੀ ਵਧੀਆ ਵਾ। 200 ਰੁਪਏ ਡੱਬੀ। ਸ਼ੋਰਟ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਕਲਰਫੁਲ ਸ਼ੋਰਟ, ਪੂਰਾ ਖਿਲਰਦਾ ਸਮਾਨ 'ਚ ਜਾ ਕੇ। ਔਰ MRP ਜੋ ਹੈ 992 ਹੈ ਔਰ ਆਪਾਂ ਨੂੰ 250 ਰੁਪਏ 'ਚ ਮਿਲ ਜਾਂਦਾ ਹੈ। ਅਨਾਰ ਪਏ ਨੀਚੇ।
ਸਹਾਰਾ ਦੇ ਅਨਾਰ, ਪੂਰਾ ਕਲਰਫੁੱਲ ਅਨਾਰ ਹੈ ਔਰ ਬਹੁਤ ਵਧੀਆ ਚੱਲਦਾ ਵਾ। ਇਹਦੇ ਹੀ ਥੱਲੇ ਆਪਾਂ ਨੂੰ ਸ਼ਾਰਟਸ ਦੇਖਣ ਨੂੰ ਮਿਲ ਜਾਂਦੇ ਨੇ, 30 ਸ਼ਾਰਟਸ, ਔਰ ਬਹੁਤ ਵਧੀਆ ਕੁਆਲਿਟੀ ਦੇ ਨਾਲ, ਕੁੱਕ ਕੰਪਨੀ ਦੇ, ਸਭ ਤੋਂ ਪੁਰਾਣਾ ਮਾਰਕਾ। ਦੋਸਤੋ, ਤੁਸੀਂ ਦੇਖ ਸਕਦੇ ਹੋ ਸ਼ਾਰਟ ਭਰੇ ਪਏ ਪੂਰੇ ਔਰ ਸ਼ਾਰਟ ਨੀਚੇ ਬੁਲਟ ਬੰਬ ਬਹੁਤ ਹੀ ਵਧੀਆ ਕੁਆਲਿਟੀ ਦੇ ਨਾਲ, ਔਰ ਇਹਦੋਂ ਨੀਚੇ ਆਪਾਂ ਨੂੰ ਮਿਲ ਜਾਂਦੇ ਨੇ ਕਲਰਫੁੱਲ ਅਨਾਰ ਔਰ ਬੁਲਟ ਬੰਬ। ਅਨਾਰ।
ਕਰੀਏ।
ਲੋ ਦੋਸਤੋ, 12 ਸਟਾਰ ਸ਼ਾਟ ਆਪਾਂ ਨੂੰ ਮਿਲ ਗਿਆ, ਆਪਾਂ ਵੀ ਲਵਾਂਗੇ। ਔਰ ਹਜੇ ਸ਼ੁਰੂਆਤ ਹੋਈ ਹੈ, ਹੋਰ ਵੀ ਕਾਫੀ ਆਈਟਮ ਆਪਾਂ ਲੈਣੀਆਂ ਨੇ। ਤੁਸੀਂ ਤਾਂ ਦੇਖ ਸਕਦੇ ਹੋ ਆਤਿਸ਼ਬਾਜ਼ੀਆਂ ਭਰੀਆਂ ਪਈਆਂ ਨੇ ਔਰ ਚੱਕਰੀਆਂ, ਛੋਟੀਆਂ ਆਤਿਸ਼ਬਾਜ਼ੀਆਂ, ਵੱਡੀਆਂ ਆਤਿਸ਼ਬਾਜ਼ੀਆਂ, 200 ਰੁਪਏ ਬਾਕਸ। ਔਰ ਤੁਸੀਂ ਸ਼ਾਰਟਸ ਦੇਖ ਸਕਦੇ ਹੋ, ਐਨਵਾਇਰਨ ਸ਼ਾਰਟਸ ਬਹੁਤ ਹੀ ਵਧੀਆ, ਉੱਪਰ ਪੂਰੇ ਖਿਲਰਦੇ ਨੇ ਇਹ ਜਾ ਕੇ। ਔਰ ਇਸ ਤੋਂ ਇਲਾਵਾ ਆਪਣੇ ਕੋਲ ਅਨਾਰ ਮਿਲ ਜਾਣਗੇ, ਵੈਡੀਵੈਲ ਦੇ ਅਨਾਰ ਹੈ। ਕੁਆਲਿਟੀ ਚੈੱਕ ਕਰ ਲੈਂਦੇ ਖੋਲ ਕੇ ਇਹਨਾਂ ਦੀ। ਛੋਟੇ ਅਨਾਰ 100 ਰੁਪਏ ਬਾਕਸ, ਖੁੱਲੇ ਅਨਾਰ ਮਿਲ ਜਾਣਗੇ। ਨੀਚੇ ਆਪਣੇ ਕੋਲ ਪਏ ਹੋਏ ਨੇ। ਓ ਹੋ ਹੋ, ਆਪਾਂ ਨੂੰ ਕੀ ਮਿਲਿਆ? ਬਚਪਨ ਦਾ ਖਜ਼ਾਨਾ। ਲੋ ਜੀ, ਆਪਾਂ ਇਹ ਲੈਨੇ ਆ ਪਹਿਲੇ। ਦੋਸਤੋ, ਤੁਸੀਂ ਵੇਖ ਸਕਦੇ ਹੋ ਰੈੱਡ ਫੋਰਟ 10,000 ਲਾਈਟ ਸ਼ਾਟਸ ਹੈ, ਪੂਰਾ ਧਮਾਲ ਪਾਉਂਦਾ ਵਾ। ਔਰ ਤੁਸੀਂ ਸ਼ਾਰਟਸ ਵਗੈਰਾ ਦੇਖ ਸਕਦੇ ਹੋ। ਇੱਕ ਆਪਾਂ ਵੀ ਕਢਵਾ ਲਿਆ ਵਾ ਔਰ ਲੈ ਕੇ ਜਾਣਾ ਨਾਲ। ਇੱਕ ਆਪਾਂ ਟਰਾਈ ਸ਼ਾਟ 25 ਵੀ ਲੈ ਕੇ ਜਾਣਾ ਵਾ ਨਾਲ, ਦੇਖ ਸਕਦੇ ਹੋ ਤੁਸੀਂ। ਔਰ ਤੁਸੀਂ ਅੰਦਰ ਦਾ ਕਰਾਊਡ ਦੇਖ ਸਕਦੇ ਹੋ ਪੂਰਾ। ਸ਼ਾਪ ਸ਼੍ਰੀ ਫਾਇਰ ਵਰਕ ਸਾਈਂ 23 ਨੰਬਰ ਸ਼ਾਪ, ਔਰ ਮਾਰਕੀਟ ਦਾ ਮਾਹੌਲ ਪੂਰਾ ਚੈੱਕ ਕਰ ਸਕਦੇ ਹੋ। ਸੋ ਦੋਸਤੋ, ਤੁਸੀਂ ਪਿੱਛੇ ਕਰਾਊਡ ਚੈੱਕ ਕਰ ਸਕਦੇ ਹੋ। ਦੀਵਾਲੀ ਦਾ ਦਿਨ, ਪੂਰਾ ਗਾਹ ਪਿਆ ਹੋਇਆ ਵਾ, ਮਾਰਕੀਟ ਖਚਾ ਖਚ ਭਰੀ ਪਈ ਆ। ਔਰ ਆਪਾਂ ਪਟਾਕੇ ਕਢਾ ਲਏ ਆ, ਹੁਣ ਬਣਾਉਂਦੇ ਆ ਬਿੱਲ ਤੇ ਰਾਤ ਨੂੰ ਆਪਾਂ ਬਣਾਉਂਦੇ ਮਾਹੌਲ ਪੂਰਾ ਤੇ ਰੰਗੀਨ ਕਰਦੇ ਦੀਵਾਲੀ। ਲੋ ਜੀ ਦੋਸਤੋ, ਚੈੱਕ ਕਰੋ ਫੁੱਲ ਝੜੀਆਂ ਕਿੰਨੇ ਤਰ੍ਹਾਂ ਦੀਆਂ ਪਈਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ। ਵਿੱਚੋਂ ਆਪਾਂ ਕਢਾਈਆਂ ਨੇ ਰੰਗੀਨ ਵਾਲੀਆਂ, ਆਹ ਵਾਲੀਆਂ, ਔਰ ਸਿੰਪਲ ਫੁੱਲ ਝੜੀਆਂ ਬੱਚਿਆਂ ਦੇ ਲਈ ਔਰ ਭੈਣਾਂ ਦੇ ਲਈ ਰੰਗੀਨ ਵਾਲੀਆਂ ਫੁੱਲ ਝੜੀਆਂ। ਲੋ ਜੀ ਦੋਸਤੋ, ਆਪਾਂ ਕਰ ਲਈ ਹੈ ਸ਼ੋਪਿੰਗ। ਹੱਥਾਂ 'ਚ ਆਪਣੇ ਪਏ ਡੋਲੇ ਔਰ ਆਪਣੇ ਜੋ ਪਟਾਕੇ ਆ, ਆ ਕਰੋ ਦਰਸ਼ਨ। ਦੋ ਝੋਲੇ ਤਾਂ ਆ ਭਰੇ ਪਏ ਆ, ਦੋ ਝੋਲੇ ਆਪਾਂ ਗੱਡੀ 'ਚ ਸਿੱਟਦੇ ਆ। ਚਲੋ ਫਿਰ ਪਾਉਂਦੇ ਆ ਰਾਤ ਨੂੰ ਧਮਾਲ। ਅੱਜ ਆਪਾਂ ਕਰਾ ਦੇਣੀ ਥਾੜ ਥਾੜ।
ਲੋ ਜੀ ਦੋਸਤੋ, ਆਪਾਂ ਕਰ ਲਈਏ ਸ਼ੋਪਿੰਗ ਤੇ ਜਾ ਰਹੇ ਹਾਂ ਘਰਾਂ ਨੂੰ। ਰਾਤ ਦਾ ਮਾਹੌਲ ਤੁਸੀਂ ਚੈੱਕ ਕਰ ਸਕਦੇ ਹੋ, ਮਾਰਕੀਟ ਦਾ ਪੂਰਾ ਖਚਾ ਖਚ ਭਰਿਆ ਪਿਆ ਵਾ ਤੇ ਸਿਰਾ ਲੱਗਿਆ ਹੋਇਆ ਕੰਮ ਦਾ ਪੂਰਾ। ਪੂਰੀ ਐਕਸਾਈਟਮੈਂਟ ਆ ਰਾਤ ਦੀ, ਪਟਾਕੇ ਥਾੜ ਥਾੜ ਚਲਾਉਣੇ। ਲੋ ਜੀ ਦੋਸਤੋ, ਪਾਈਏ ਫਿਰ ਗਾਹ ਪੂਰਾ। ਦੀਵਾਲੀ ਨਾਈਟ ਪਾ ਦਈਏ ਪਟਾਕਿਆਂ ਦਾ ਗਾਹ। ਚਲੋ ਸ਼ੁਰੂ ਕਰਦੇ ਆ ਖਲੇਰਾ। ਚਲੋ ਚਲਾਉਂਦੇ ਆ ਨਾਰ। ਆਹ ਦੇਖੋ ਨਿਕਲਿਆ, ਫੇਰ ਹੀ ਫੋਕਾ ਹੀ ਨਿਕਲਿਆ, ਫੋਕਾ ਹੀ ਨਿਕਲਿਆ, ਫੋਕਾ ਹੀ ਸੀਗਾ ਯਾਰ। ਉਹ ਕਿਆ ਬਾਤ, ਕਿਆ ਬਾਤ ਹੈ ਜੀ। ਸੋ ਦੋਸਤੋ, ਕਿਆ ਬਾਤ ਹੈ, ਕਿਆ ਬਾਤ ਹੈ। ਸੋ ਦੋਸਤੋ, ਆਪਾਂ ਨਵਾਂ ਬੰਬ ਕ੍ਰੀਏਟ ਕੀਤਾ ਵਾ, ਆਹ ਦੇਖੋ।